ਪ੍ਰਵਾਸੀ ਮਜ਼ਦੂਰਾਂ ਵੱਲੋਂ ਲਾਏ ਡੀਜੇ ਨੂੰ ਲੈ ਕੇ ਭਖਿਆ ਮਾਮਲਾ।
ਕੱਲ ਰਾਤ ਦੀ ਗੱਲ ਆ ਕਿ ਭਈਏ ਭਈਏ ਜਿਹੜੇ ਸਾਡੇ ਪਿੰਡ ਦੀਆਂ ਨਜ਼ਦੀਕ ਭੱਠੀਆਂ, ਉਹ ਤੇ ਲੇਬਰ ਦਾ ਕੰਮ ਕਰਦੇ ਆ, ਉਹ ਦਾਰੂ ਪੀ ਕੇ ਡੀਜੇ ਲਾ ਕੇ ਆਪਦਾ ਸ਼ੋਰ ਕਰ ਰਹੇ ਸੀਗੇ ਉੱਥੇ।
ਡੀਜੇ ਬੰਦ ਕਰਵਾਉਣ ਗਏ ਪਿੰਡ ਵਾਸੀ ਦੀ ਹੋਈ ਕੁੱਟਮਾਰ।
ਰਾਤ ਨੂੰ ਨਾ ਜੀ ਬੰਦਿਆਂ ਨੇ ਉੱਥੇ ਲੇਬਰ ਵਾਲੇ ਕੰਮ ਕਰਦੇ ਆ ਜੀ, ਉਹਨਾਂ ਨੇ ਕਿਤੇ ਦਾਰੂ ਦੂਰੂ ਪੀਤੀ ਸੀ ਜੀ ਤੇ ਡੈਕ ਵਗੈਰਾ ਲਾਇਆ ਸੀ ਜੀ। ਉਹ ਡੈਕ ਦੀ ਕਿਤੇ ਆਵਾਜ਼ ਉੱਚੀ ਸੀ ਜੀ। ਪੜੋਸੀਆਂ ਦਾ ਆਇਆ ਬੰਦਾ ਜੀ, ਉਹ ਕਹਿੰਦਾ ਵੀ ਆਵਾਜ਼ ਘੱਟ ਕਰੋ। ਚਲੋ ਕਰਦਿਆਂ ਕਰਾਂਦਿਆਂ ਮਸਲਾ ਲੜਾਈ ਦਾ ਹੋ ਗਿਆ।
ਗੁੱਸੇ 'ਚ ਆਏ ਲੋਕਾਂ ਨੇ ਤੋੜ ਦਿੱਤੀਆਂ ਕੋਲੇ ਵਾਲੀਆਂ ਭੱਠੀਆਂ।
ਪੇਪਰਾਂ ਦਾ ਟਾਈਮ ਚੱਲ ਰਿਹਾ, ਉਹਨਾਂ ਨੂੰ ਉੱਥੇ ਡਿਸਟਰਬ ਹੋ ਰਹੇ ਸੀਗੇ ਤੇ ਉਹਨਾਂ ਨੇ ਬੰਦ ਕਰਾਉਣ ਦੀ ਕੋਸ਼ਿਸ਼ ਵੀ ਇਹਦੀ ਆਵਾਜ਼ ਘੱਟ ਕਰ ਲਓ ਜਾਂ ਜਾਂ ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਡੀਜੇ ਨੂੰ। ਜਦੋਂ ਉਹ ਬੰਦਾ ਘਰੇ ਗਿਆ ਉਹਨਾਂ ਦੇ, ਜਸਵਿੰਦਰ ਸਿੰਘ ਉਹਦਾ ਨਾਮ ਆ, ਤੇ ਉਹ ਉਹਨਾਂ ਨੇ ਭਈਆਂ ਨੇ ਫੜ ਕੇ ਉਹਨੇ ਸੱਟਾਂ ਫੇਟਾਂ ਬਹੁਤ ਮਾਰੀਆਂ, ਬੰਨ੍ਹ ਕੇ ਕੁੱਟਿਆ ਉਹਨੂੰ।
ਸ਼੍ਰੀ MUKTSAR ਸਾਹਿਬ ਦੇ ਨੇੜਲੇ ਪਿੰਡ ਕੋਟਲੀ ਦੇਵਨ ਦੇ ਨੇੜੇ ਬਣੀਆਂ ਕੱਚੇ ਕੋਲੇ ਦੀਆਂ ਭੱਠੀਆਂ ਤੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਬੀਤੇ ਰਾਤ ਡੀਜੇ ਦੀ ਆਵਾਜ਼ ਦਾ ਮਾਮਲਾ ਇੰਨਾ ਭਖ ਗਿਆ ਕਿ ਪਿੰਡ ਵਾਸੀ ਅਤੇ ਕੋਲੇ ਦੀਆਂ ਭੱਠੀਆਂ ਦੇ ਸੰਚਾਲਕ ਆਹਮੋ ਸਾਹਮਣੇ ਹੋ ਗਏ। ਮਾਮਲਾ ਥਾਣੇ ਤੱਕ ਪਹੁੰਚ ਗਿਆ। ਪਿੰਡ ਵਾਸੀਆਂ ਦੀ ਮੰਨੀਏ ਤਾਂ ਪ੍ਰਵਾਸੀਆਂ ਵੱਲੋਂ ਕੋਲੇ ਦੀਆਂ ਭੱਠੀਆਂ ਨਾਲ ਬਣੀ ਰਿਹਾਇਸ਼ ਦੇ ਬਾਹਰ ਉੱਚੀ ਆਵਾਜ਼ 'ਚ ਡੀਜੇ ਲਾਏ ਗਏ, ਜਿਸ ਨਾਲ ਆਸ-ਪਾਸ ਦੇ ਘਰਾਂ ਨੂੰ ਵੱਡੀਆਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਬੱਚਿਆਂ ਦੇ ਇਮਤਿਹਾਨ ਦੇ ਦਿਨ ਚੱਲ ਰਹੇ ਨੇ। ਇਸ ਦੌਰਾਨ ਜਦ ਪਿੰਡ ਦਾ ਇੱਕ ਵਿਅਕਤੀ ਉਨ੍ਹਾਂ ਨੂੰ ਡੀਜੇ ਦੀ ਆਵਾਜ਼ ਘੱਟ ਕਰਵਾਉਣ ਲਈ ਕਹਿਣ ਗਿਆ ਤਾਂ ਉਨ੍ਹਾਂ ਨੇ ਉਸ ਦੀ ਕਥਿਤ ਤੌਰ ਤੇ ਕੁੱਟਮਾਰ ਕਰ ਦਿੱਤੀ ਅਤੇ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਇਸ ਉਪਰੰਤ ਪਿੰਡ ਵਾਸੀ ਇਕੱਠੇ ਹੋਏ ਅਤੇ ਭੀੜ ਨੇ ਕੋਲਾ ਭੱਠੀਆਂ ਦਾ ਨੁਕਸਾਨ ਕਰ ਦਿੱਤਾ। ਪਿੰਡ ਵਾਸੀਆਂ ਅਨੁਸਾਰ ਇਹ ਭੱਠੀਆਂ ਸੰਬੰਧੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ ਰੋਕ ਲਗਾਈ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਭੱਠੀਆਂ ਬਣੀਆਂ ਹੋਈਆਂ ਨੇ। ਇਸ ਮਾਮਲੇ ਸੰਬੰਧੀ ਦੋਵਾਂ ਧਿਰਾਂ ਥਾਣੇ ਪਹੁੰਚ ਗਈਆਂ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ।
ਕੀ ਨਾਮ ਆ ਔਰ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਕੋਟਲੀ ਦੇਵਨ, ਜ਼ਿਲ੍ਹਾ ਸ਼੍ਰੀ MUKTSAR ਸਾਹਿਬ।
ਤੇ ਕੀ ਹਾਂ, ਕੀ ਕਾਰਨ ਹੈ ਜਿਹੜੀ ਲੜਾਈ ਹੋਈ ਹੈ, ਕੀ ਮਾਮਲਾ ਕੀ ਸੀ ਪੂਰਾ?
ਇਹ ਨਾ ਜੀ ਸ਼ਾਮ ਕੱਲ ਰਾਤ ਦੀ ਗੱਲ ਆ ਕਿ ਭਈਏ ਭਈਏ ਜਿਹੜੇ ਸਾਡੇ ਪਿੰਡ ਦੀਆਂ ਨਜ਼ਦੀਕ ਭੱਠੀਆਂ, ਉਹ ਤੇ ਲੇਬਰ ਦਾ ਕੰਮ ਕਰਦੇ ਆ, ਉਹ ਦਾਰੂ ਪੀ ਕੇ ਡੀਜੇ ਲਾ ਕੇ ਆਪਦਾ ਸ਼ੋਰ ਕਰ ਰਹੇ ਸੀਗੇ ਉੱਥੇ।
ਹੂੰ ਹੂੰ ਹੂੰ
ਜਿਹੜੀਆਂ ਕਿ ਨਾਲ ਲੱਗਦੀਆਂ ਢਾਣੀਆਂ, ਉਹਨਾਂ ਦੇ ਬੱਚੇ ਕੋ- ਕੋਈ ਆ ਪੇਪਰਾਂ ਦਾ ਟਾਈਮ ਚੱਲ ਰਿਹਾ, ਉਹਨਾਂ ਨੂੰ ਉੱਥੇ ਡਿਸਟਰਬ ਹੋ ਰਹੇ ਸੀਗੇ ਤੇ ਉਹਨਾਂ ਨੇ ਬੰਦ ਕਰਾਉਣ ਦੀ ਕੋਸ਼ਿਸ਼ ਵੀ ਇਹਦੀ ਆਵਾਜ਼ ਘੱਟ ਕਰ ਲਓ ਜਾਂ ਜਾਂ ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਡੀਜੇ ਨੂੰ।
ਹੂੰ
ਜਦੋਂ ਉਹ ਬੰਦਾ ਘਰੇ ਗਿਆ ਉਹਨਾਂ ਦੇ, ਜਸਵਿੰਦਰ ਸਿੰਘ ਉਹਦਾ ਨਾਮ ਆ, ਤੇ ਉਹ ਉਹਨਾਂ ਨੇ ਭਈਆਂ ਨੇ ਫੜ ਕੇ ਉਹਨੇ ਸੱਟਾਂ ਫੇਟਾਂ ਬਹੁਤ ਮਾਰੀਆਂ, ਬੰਨ੍ਹ ਕੇ ਕੁੱਟਿਆ ਉਹਨੂੰ।
ਹੂੰ
ਪ੍ਰਵਾਸੀ ਬੰਦੇ ਆ ਭਈਏ, ਤੇ ਉਹਦੇ ਸਿਰ ਦੇ ਵਿੱਚ ਕਾਪਾ ਮਾਰਿਆ ਤੇ ਬਹੁਤ ਹੀ ਜ਼ਿਆਦਾ ਡੂੰਘੀ ਸੱਟ ਆ ਉਹਦੇ।
ਹੂੰ
ਇਸ ਟਾਈਮ ਉਹ ਐਡਮਿਟ ਆ ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਮੁਕਤਸਰ।
ਹੂੰ ਹੂੰ ਜਿਹੜਾ ਉਹ ਕਹਿੰਦੇ ਕਿ ਭੱਠੀਆਂ ਭੰਨੀਆਂ, ਅੱਗ ਲਾਈ ਗਈ ਹੈ, ਭੱਠੀਆਂ ਸਾਰੀਆਂ ਭੰਨ ਦਿੱਤੀਆਂ ਗਈਆਂ ਨੇ, ਕੀ ਕਿਹਦੇ ਵੱਲੋਂ ਭੰਨੀਆਂ ਗਈਆਂ, ਕੀ ਮਾਮਲਾ ਕੀ ਸੀ ਪੂਰਾ, ਉਸ ਤੋਂ ਬਾਅਦ ਕੀ ਗੱਲ ਹੋਈ ਜਦੋਂ?
ਜਦੋਂ ਜਦੋਂ ਇਹ ਹਾਦਸਾ ਵਾਪਰਿਆ ਜੀ, ਸਾਰੇ ਨਗਰ ਨੇ ਹਮਦਰਦੀ ਜਤਾਈ, ਸਾਰਾ ਨਗਰ ਉੱਥੇ ਇਕੱਠਾ ਹੋਇਆ।
ਹੂੰ ਹੂੰ ਹੂੰ
ਸਮੂਹ ਨਗਰ ਵੱਲੋਂ, ਸਮੂਹ ਸੰਗਤ ਵੱਲੋਂ, ਸਾਰਿਆਂ ਵੱਲੋਂ ਇਹ ਫੈਸਲਾ ਲਿਆ ਗਿਆ। ਇਹਦਾ ਇੱਕ ਕੇਸ ਵੀ ਸਾਡੇ ਹੱਕ 'ਚ ਹੋਇਆ, ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ ਸਾਨੂੰ ਲਿਖ ਕੇ ਦਿੱਤਾ ਹੋਇਆ ਕਿ ਇਹ ਭੱਠੀਆਂ ਪੂਰਨ ਤੌਰ ਤੇ ਬੰਦ ਕੀਤੀਆਂ ਜਾਣ।
ਹੂੰ ਠੀਕ ਹੈ।
ਉਹਦੇ ਬਾਵਜੂਦ ਵੀ ਇਹਨਾਂ ਨੇ ਭੱਠੀਆਂ ਨਹੀਂ ਬੰਦ ਕੀਤੀਆਂ। ਇਸ ਕਰਕੇ ਉਹ ਭੀੜ ਨੇ ਉਹ ਜਿਹੜੀਆਂ ਭੱਠੀਆਂ ਸੀਗੀਆਂ ਉਹ ਉਹਨਾਂ ਦਾ ਢਹਿ ਢੇਰੀ ਕਰਤੀਆਂ। ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕੀਤਾ, ਕੋਈ ਉਹਨਾਂ ਦਾ ਹੋਰ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਜਿਹੜੇ ਬੰਦੇ ਤੇ ਸੱਟ ਲੱਗੀ, ਜਿਹਦੇ ਨਾਲ ਲੜਾਈ ਹੋਈ ਸੀਗੀ, ਉਹ ਹੁਣ ਕਿੱਥੇ ਨੇ ਔਰ ਕੀ ਕਿਵੇਂ ਸਥਿਤੀ ਉਹਨਾਂ ਦੀ?
ਉਹ ਸਿਵਲ ਹਸਪੀਟਲ ਸ਼੍ਰੀ ਮੁਕਤਸਰ ਸਾਹਿਬ ਨੇ, ਉਹਨਾਂ ਦੀ ਸੀਟੀ ਸਕੈਨ ਹੋਣੀ ਹੈ, ਸੱਟ ਬਹੁਤ ਡੂੰਘੀ ਆ, ਹੋ ਸਕਦਾ ਉਹਨਾਂ ਨੂੰ ਰੈਫਰ ਫਰੀਦਕੋਟ ਕੀਤਾ ਜਾਵੇ।
ਹੂੰ ਕਿਸ ਨਾਲ ਕੋਈ ਪਤਾ ਲੱਗਿਆ ਹਮਲਾ ਕੀਤਾ ਗਿਆ ਕਾ ਚੀਜ਼ ਨਾਲ ਉਸ ਤੇ?
ਉਹਨਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਮਗਰਲੇ ਪਾਸਿਓਂ ਇੱਕ ਤਿੱਖੀ ਚੀਜ਼ ਮਾਰੀ ਗਈ ਹੈ ਕਾਪੇ ਦੇ ਰੂਪ ਦੇ ਵਿੱਚ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਨਵਾਰੀ ਲਾਲ ਜੀ।
ਕੀ ਘਟਨਾ ਹੋਈ ਅੱਜ?
ਘਟਨਾ ਜੀ ਸਵੇਰ ਰਾਤ ਨੂੰ ਨਾ ਜੀ ਬੰਦਿਆਂ ਨੇ ਉੱਥੇ ਲੇਬਰ ਵਾਲੇ ਕੰਮ ਕਰਦੇ ਆ ਜੀ, ਉਹਨਾਂ ਨੇ ਕਿਤੇ ਦਾਰੂ ਦੂਰੂ ਪੀਤੀ ਸੀ ਜੀ ਤੇ ਡੈਕ ਵਗੈਰਾ ਲਾਇਆ ਸੀ ਜੀ।
ਹੂੰ ਹੂੰ ਹੂੰ
ਉਹ ਡੈਕ ਦੀ ਕਿਤੇ ਆਵਾਜ਼ ਉੱਚੀ ਸੀ ਜੀ। ਪੜੋਸੀਆਂ ਦਾ ਆਇਆ ਬੰਦਾ ਜੀ, ਉਹ ਕਹਿੰਦਾ ਵੀ ਆਵਾਜ਼ ਘੱਟ ਕਰੋ।
ਹੂੰ
ਚਲੋ ਕਰਦਿਆਂ ਕਰਾਂਦਿਆਂ ਮਸਲਾ ਲੜਾਈ ਦਾ ਹੋ ਗਿਆ।
ਹੂੰ
ਲੜਾਈ ਦੇ ਵਿੱਚ ਕਿਸੇ ਨਾ ਕਿਸੇ ਦੋ ਤਰ੍ਹਾਂ 'ਚ ਸੱਟ ਕਿਤੇ ਵੱਜਣੀ ਸੀ, ਉਹ ਸੱਟ ਵੱਜ ਗਈ, ਉਹ ਚਲੋ ਚਲੇ ਗਏ ਜੀ।
ਹੂੰ ਹੂੰ
ਉਦੋਂ ਮਗਰੋਂ ਚਲੋ ਫਿਰ ਸਾਡੇ ਬੰਦੇ ਗਏ ਚਲੇ ਜੀ, ਜਾ ਕੇ ਟਿਕਟ ਕਾ ਕਰਾਤਾ ਜੀ।
ਹੂੰ
ਟਿਕਟ ਕਾ ਕਰਾਉਣ ਤੋਂ ਬਾਅਦ ਫਿਰ ਇਹ ਜਾ ਕੇ ਜਦੋਂ ਟਿਕਟ ਕਾ ਹੋ ਗਿਆ, ਉਹਨਾਂ ਦਾ ਫਾਦਰ ਕਹਿੰਦਾ ਜੀ ਵੀ ਸੁਬਾਹ ਆਪਾਂ ਪੰਚਾਇਤ 'ਚ ਗੱਲ ਕਰਾਂਗੇ।
ਹੂੰ
ਉਹਨਾਂ ਨੇ ਕੀ ਕੀਤਾ, ਰਾਤ ਨੂੰ ਲਿਜਾ ਕੇ ਫਿਰ ਬੰਦਿਆਂ ਨੂੰ ਆਪਦੇ ਘਰੇ ਲਿਜਾ ਕੇ ਕੁੱਟਿਆ ਜੀ।
ਹੂੰ ਹੂੰ
ਬੰਦੇ ਰਾਤ ਨੂੰ ਫਰਾਰ ਹੋ ਗਏ ਜੀ। ਸੁਬਾਹ ਫਿਰ ਚਲੋ ਗੱਲ ਹੋਣੀ ਸੀ, ਗਏ ਚਲੇ ਸਾਰੇ ਜੋ ਸੱਜਣ ਮਿੱਤਰ ਉਹਨਾਂ ਦੇ ਜਾਂ ਸਾਡੇ ਜੀ।
ਹੂੰ ਹੂੰ
ਉਹਨਾਂ ਨੇ ਪਿੰਡ ਦੇ ਵਿੱਚ ਮੁੱਦਾ ਰੱਖਤਾ ਜੀ, ਗੁਰਦੁਆਰੇ ਵਿੱਚ ਜੀ, ਵੀ ਇਸ ਤਰ੍ਹਾਂ ਗੱਲ ਹੈ, ਆਪਾਂ ਭੱਠੀਆਂ ਦਾ ਸਟੇਜ ਉੱਤੇ ਆ ਜਾਂ ਕੁਛ ਹੈ, ਕੋਈ ਉਸ ਤਰ੍ਹਾਂ ਦਾ ਲੀਗਲ ਕੰਮ ਨਹੀਂ ਹੈਗਾ ਗਾ।
ਹੂੰ ਹੂੰ
ਸਾਰਾ ਚੱਲੀ ਜਾਂਦਾ, ਸਾਰਿਆਂ ਦਾ ਹੀ ਚੱਲੀ ਜਾਂਦਾ।
ਹੂੰ
ਉਦੋਂ ਮਗਰੋਂ ਇਹਨਾਂ ਨੇ ਫਿਰ ਜੀ ਵੀ ਬੰਦਾ ਪੇਸ਼ ਕਰੋ, ਬੰਦੇ ਬੰਦੇ ਰਾਤ ਆਪੇ ਫਰਾਰ ਹੋ ਗਏ ਸੀਗੇ।
ਹੂੰ
ਫਰਾਰ ਹੋਣ ਨਾਲ ਕੋਈ ਵੀ ਪਤਾ ਹੀ ਨਹੀਂ ਲੱਗਿਆਗਾ। ਉਧਰੋਂ ਇਹਨਾਂ ਨੇ ਬੁਲਾ ਲਿਆ, ਬੁਲਾਉਣ ਤੋਂ ਬਾਅਦ ਫਿਰ ਕਹਿੰਦੇ ਵੀ ਇਹ ਵੀ ਬੰਦਾ ਪੇਸ਼ ਕਰੋ। ਅਸੀਂ ਕਿਹਾ ਵੀ ਚਲੋ ਬੰਦੇ ਦੇ ਵਿੱਚ ਤਾਂ ਮਾਹੌਲ ਖਰਾਬ ਹੋ ਜਾਂਦਾ ਬੰਦਾ।
ਹੂੰ
ਫਿਰ ਇਹਨਾਂ ਨੇ ਦੋ ਦੋ ਢਾਈ ਸੌ ਬੰਦਾ ਆ ਕੇ ਤੇ ਇਹਨਾਂ ਨੇ ਉਹ ਬੰਦੇ ਨੂੰ ਘੇਰ ਲਿਆ।
ਕੁੱਟਿਆ ਕਿਹਨੂੰ ਸੀ ਪਹਿਲਾਂ, ਕਿਹਦੇ ਸੱਟਾਂ ਵੱਜੀਆਂ ਸੀ?
ਪਹਿਲਾਂ ਉਹ ਦੂਜੀ ਪਾਰਟੀ ਦੇ ਜੀ, ਉਹ ਬਈਆਂ ਨੇ ਜੀ।
ਕਿਹਨੇ ਕੁੱਟਿਆ ਸੀ ਉਹਨਾਂ ਨੂੰ? ਅੱਛਾ, ਤੇ ਬਾਅਦ ਚੋਂ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਨੇ, ਉਹਨਾਂ ਦੇ ਘਰਦਿਆਂ ਨੇ ਤੀਹ ਚਾਲੀ ਜਣਿਆਂ ਨੇ ਉਹਨਾਂ ਨੂੰ ਚਾਰਾਂ ਪੰਜਾਂ ਨੂੰ ਕੁੱਟਿਆ ਜੀ।
ਅੱਛਾ, ਭੱਠੀਆਂ ਢਾਹ ਗਏ।
ਹਾਂਜੀ, ਭੱਠੀਆਂ ਢਾਹ ਗਏ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਜੀ ਸਾਢੇ ਨੌ ਵਜੇ ਦੀ ਹੈ ਜੀ।
ਅੱਛਾ, ਤੇ ਲੜਾਈ ਕਦੋਂ ਹੋਈ ਸੀ?
ਲੜਾਈ ਰਾਤ ਨੂੰ ਹੋਈ ਸੀ ਜੀ।
ਅੱਛਾ, ਕਿੰਨੀਆਂ ਕੁ ਭੱਠੀਆਂ ਢਾਈਆਂ?
ਭੱਠੀਆਂ ਜੀ ਘੱਟੋ ਘੱਟ ਅਠਾਰਾਂ ਸਾਰਿਆਂ ਘਰਾਂ ਦੀਆਂ ਪੰਜਾਹ ਭੱਠੀਆਂ ਤੋਂ ਉੱਤੇ ਢਾਹ ਗਏ ਜੀ।
ਕਿਹੜੇ ਪਿੰਡ ਦੀ ਗੱਲ ਹੈ?
ਇਹ ਕੋਟਲੀ ਦੇਵਨ ਦੀ ਜੀ।
ਅੱਛਾ ਜੀ, ਤੇ ਕੋਈ ਹੋਰ ਵੀ ਨੁਕਸਾਨ ਹੋਇਆ ਜਾਂ?
ਨੁਕਸਾਨ ਬਹੁਤ ਹੋਇਆ ਜੀ।
ਹੂੰ, ਕਿੰਨੇ ਕੁ ਦਾ ਅੰਦਾਜ਼ਾ ਲੱਗਦਾ?
ਅੰਦਾਜ਼ਾ ਜੀ ਇੱਕ ਜਿਸ ਇਸ ਘਰ ਨਾਲ ਜਿਸ ਨਾਲ ਲੜਾਈ ਹੋਈ ਹੈ, ਦਸ ਲੱਖ ਤੋਂ ਉੱਪਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ police ਕੋਲੇ ਜਾ ਵੜੇ ਮਾਮਲਾ?
police ਕੋਲੋਂ ਗਏ ਹੈ ਜੀ, ਸ- ਉਲਟਾ ਦਰਖਾਸਤ ਉਹਨਾਂ ਨੇ ਦੇਤੀ ਹੈ ਜੀ।
ਅੱਗ ਉੱਗ ਵੀ ਲਾਈ ਸੀ ਭੱਠੀਆਂ?
ਭੱਠੀਆਂ ਉਹਨਾਂ ਨੇ, ਅੱਗ ਤਾਂ ਲੱਗੀ ਹੁੰਦੀ ਹੈ ਜੀ ਭੱਠੀਆਂ ਨੂੰ, ਉਹ ਉਲਟਾ ਉਲਟਾ ਢਹਿ ਚੁੱਕੀਆਂ ਸੀਗੀਆਂ ਜੀ।
ਹਾਂ। ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਨਵਾਰੀ ਲਾਲ ਜੀ। ਇੱਕ ਮਿੰਟ, ਮੈਂ ਫੋਨ ਚੈੱਕ ਕਰ ਸਕਦਾ ਜੀ?
ਉਹ ਉੱਥੇ ਹੀ ਸੀ ਤੁਸੀਂ?
ਮੈਂ ਜੀ ਰਾਤ ਨੂੰ ਉੱਥੇ ਨਹੀਂ ਜੀ, ਮੈਂ ਸਵੇਰ ਜਦੋਂ ਭੱਠੀਆਂ ਢਾਈਆਂ ਉਦੋਂ ਮੈਂ ਉੱਥੇ।